ਕਿ ਨਗਰ ਪੰਚਾਇਤ ਜਿਹੜੀ ਸ਼ਾਹਕੋਟ ਦੀ ਉਹਨੂੰ ਲੈ ਕੇ ਕਹਿੰਦੇ ਤਿੰਨ ਤਿੰਨ ਵਾਰੀ ਪੋਸਟਪੋਂਡ ਹੋ ਜਾਂਦੀ ਹੈ ਚੋਣ ਔਰ ਬਹੁ ਗਿਣਤੀ ਉੱਥੇ ਵਿਰੋਧੀ ਧਿਰ ਕੋਲ ਹੈ ਕਾਂਗਰਸ ਦੇ ਕੋਲ ਹੈ ਪੰਜ ਵਿਧਾਇਕ ਗਏ ਰਾਜਪਾਲ ਨੂੰ ਮਿਲਣ ਕਹਿੰਦੇ ਕਿ ਬੜਾ ਧੱਕਾ ਹੋ ਰਿਹਾ ਜੀ ਵੱਖ-ਵੱਖ ਥਾਵਾਂ ਤੇ ਵੀ ਹੋਇਆ ਅਮਰitsar ਦਾ ਵੀ ਜ਼ਿਕਰ ਕੀਤਾ ਉਹਨਾਂ ਨੇ ਹੋਰ ਥਾਵਾਂ ਦਾ ਵੀ ਕੀਤਾ ਕਹਿੰਦੇ ਪਰ ਉੱਥੇ ਤਾਂ ਨਜਾਇਜ਼ੀ ਹੋ ਰਹੀ ਹੈ ਉੱਥੇ ਤੇ ਦਬਕਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਜਿਹੜੇ ਲੇਡੀਜ਼ ਕਾਉਂਸਲਰ ਨੇ ਆਪਣੇ ਘਰ ਨਹੀਂ ਸੌ ਸਕਦੀਆਂ ਇੰਨਾ ਜ਼ਿਆਦਾ ਤੰਗ ਪ੍ਰੇਸ਼ਾਨ ਕੀਤਾ ਗਿਆ ਸਰਕਾਰ ਵੱਲੋਂ देखो सरकार ਤੇ ਧੱਕੇ ਕਰਦੀ ਸਰਕਾਰਾਂ ਬਣਦੀਆਂ ਹੀ ਧੱਕੇ ਵਾਸਤੇ ਸਰਕਾਰਾਂ ਚੁੰਨਦੀਆਂ ਧੱਕੇ ਕਰ ਵਾਸਤੇ ਹੁਣ ਇਹ 5 ਐਮਐਲ ਕਹੋ ਜਾਂ ਕਹਦੋ ਕੋਈ ਦਬਾਬੇ ਦੇ 5 ਐਮਐਲ ਇਕੱਠੇ ਹੋਏ ਨੇ ਤੇ 6ਵੇਂ ਨੂੰ ਵੀ ਲੈ ਜਾਂਦੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਲੈ ਜਾਂਦੇ ਉਹ ਵੀ ਦਬਾਬੇ 'ਚ ਹੀ ਆਂਦਾ ਉਹ 4 ਦਿਨ ਪਹਿਲਾਂ ਇਕੱਲਾ ਮਿਲ ਗਿਆ ਕਿਉਂਕਿ ਨਡਾਲਾ ਪੰਚਾਇਤ ਦਾ ਵੀ ਇਹੀ ਰੌਲਾ ਪਰ ਉਹਦੀ ਕੋਈ ਸੁਖਪਾਲ ਸਿੰਘ ਖਹਿਰਾ ਦੀ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਨਾਲ ਨਹੀਂ ਬੰਦੀ ਜਾਂ ਇਸ ਢੜੇ ਦੇ ਨਾਲ ਨਹੀਂ ਬੰਦੀ ਹੋਗੀ ਉਹ ਦਿਨੋਂ ਕੱਲਾ ਚੱਲ ਗਿਆ ਤੇ ਅੱਜ ਪੰਜ ਜਣੇ ਇਕੱਠੇ ਹੋ ਕਿਉਂਕਿ ਜਿਹੜਾ ਹਲਕਾ ਵਾ ਉਹ ਲਾਡੀ ਸ਼ੇਰੋ ਵਾਲੀਆ ਜਿਸ ਹਲਕੇ ਤੋਂ ਐਮਐਲਏ ਸ਼ਾਹਕੋੜ ਉੱਥੇ ਰੌਲਾ ਪੈ ਰਿਹਾ ਇਹ ਤੇ ਪੰਜਾਬ ਦੇ ਆਮ ਆਦੀ ਪਾਰਟੀ ਨੇ ਕੀਤਾ ਹੀ ਆ ਕਿੱਥੇ ਨਹੀਂ ਧੱਕਾ ਕੀਤਾ ਫਗਵਾੜੇ ਧੱਕਾ ਕੀਤਾ ਧੱਕੇ ਨਾਲ ਕੌਂਸਲਰ ਸ਼ਾਮਲ ਕਰਵਾ ਕੇ ਮੇਰ ਬਣਾ ਲਿਆ ਬਸਪਾ ਦਾ ਵੀ ਹੋ ਗਿਆ ਅੰਮ੍ਰਿਤਸਰ ਦੇ ਵਿੱਚ ਕੀ ਕੁਝ ਨਹੀਂ ਕੀਤਾ ਹੈਗਾ ਪੁਲਿਸ ਨੇ ਕਿਵੇਂ ਮਿਲੀ ਭੁਗਤ ਦੇ ਨਾਲ ਸਰਕਾਰ ਉੱਥੇ ਮੇਰ ਬਣਾਈ ਹੈਗੀ 24 ਕਾਉਂਸਲਰਾਂ ਦੇ ਨਾਲ ਹੀ ਮੇਰ ਬਣਾਗੇ ਸਾਰੇ ਪਾਸੇ ਇਹਨੇ ਆਮ ਆਦੀ ਪਾਰਟੀ ਨੇ ਧੱਕਾ ਕੀਤਾ ਹੁਣ ਇਹਦੇ ਚ ਕੀ ਹੈ ਕਿ ਸਿਧਾਂਤਕ ਤੌਰ ਤੇ ਗਵਰਨਰ ਨੂੰ ਇੱਕ ਮੰਗ ਪੱਤਰ ਦੇ ਦਿੱਤਾ ਗਵਰਨਰ ਨੂੰ ਮੰਗ ਪੱਤਰ ਦਿੰਦਾ ਕਿ ਲੋਕਾਂ ਨੂੰ ਇਹ ਲੱਗੇ ਕਿ ਕਾਂਗਰਸ ਪਾਰਟੀ ਖੜੀ ਹੈ ਲੋਕਾਂ ਦੇ ਨਾਲ ਪਰ ਉਹਨੂੰ ਸਵਾਲ ਹੈ ਕਿ ਸਰਕਾਰ ਧੱਕੇਸ਼ਹੀ ਕਰ ਰਹੀ ਹੈ ਹੁਣ ਕੱਲ ਹੀ ਅਮਨ ਰੋੜਾ ਜੋ ਆਮ ਆਦੀ ਪਾਰਟੀ ਦੇ ਪ੍ਰਧਾਨ ਸੀ ਉਹਨਾਂ ਦੀਆਂ ਖਬਰਾਂ ਛਪਵਾਈਆਂ ਗਈਆਂ ਨੇ ਕਿ ਪਹਿਲੀ ਦਫਾ ਪੰਜ ਨਗਰ ਨਿਗਮਾਂ ਤੇ 31 ਨਗਰ ਕੌਂਸਲਾਂ ਤੇ ਆਮ ਆਦੀ ਪਾਰਟੀ ਜਿੱਤੀ ਆ ਹੁਣ ਕਿਸੇ ਪੇਪਰ ਦੇ ਵਿੱਚ ਇਹ ਤਾਂ ਨਹੀਂ ਲਿਖਿਆ ਕਿ ਕਿਵੇਂ ਜਿੱਤੀ ਆ ਪੁਲਿਸ ਨੇ ਕਿਵੇਂ ਜਿਤਾਇਆ ਸਿਸਟਮ ਨੇ ਕਿਵੇਂ ਜਿਤਾਇਆ ਸਰਕਾਰੀ ਮਸ਼ੀਨਰੀ ਦੀ ਕਿੰਨੀ ਵਰਤਤੋਂ ਤੇ ਕਿੰਨੀ ਦੁਰਵਰਤੋਂ ਕੀਤੀ ਗਈ ਹੈਗੀਆ ਕਿਉਂਕਿ ਹੁਣ ਖਬਰਾਂ ਜਿਹੜੀਆਂ ਨੇ ਉਹ ਸਰਕਾਰਾਂ ਦੇ ਸ਼ਾਪਦੀਆਂ ਨੇ ਤੇ ਸਰਕਾਰਾਂ ਹੀ ਖਬਰਾਂ ਛਪਵਾਉਂਦੀਆਂ ਹੈਗੇ ਨਾ ਸਰਕਾਰ ਨੂੰ ਕਿੱਥੇ ਫਾਇਦਾ ਹੁੰਦਾ ਹੈ ਉਦਾਂ ਹੀ ਕੰਮ ਕਰਦੀਆਂ ਨੇ ਅੱਜਕੱਲ ਮੀਡੀਆ ਹੁਣ ਸਭ ਤੋਂ ਵੱਡਾ ਇਹ ਸਵਾਲ ਆ ਗਿਆ ਹੈ ਕਿ ਆਮ ਆਦੀ ਪਾਰਟੀ ਦੇ ਨਾਲ ਜੇ ਧੱਕਾ ਹੁੰਦਾ ਹੋ ਕਹਿੰਦੇ ਕਿ ਬੀਜੇਪੀ ਸਾਡੇ ਨਾਲ ਧੱਕਾ ਕਰਦੀ ਹੈ ਤੇ ਕਾਂਗਰਸੀ ਕਹਿੰਦੇ ਨੇ ਕਿ ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰੀਏ ਇਹ ਚੱਲਦਾ ਹੀ ਆ ਕਿਉਂਕਿ ਜਿਹਦੇ ਕੋ ਰਾਜ ਆ ਤੇ ਖਾਜ ਵੀ ਉਹਨੂੰ ਚੰਗੀ ਲੱਗਦੀ ਹੈ ਹੁਣ ਆਮ ਆਦੀ ਪਾਰਟੀ ਲੱਗਾ ਕਿ ਜੇ ਸਾਡੇ ਮੇਰ ਨਾ ਬਣੇ ਤੇ ਫਿਰ ਸਾਡਾ ਚੁਣ ਕੇ ਕੀ ਫਾਇਦਾ ਹੈਗਾ ਪਰ ਇਹ ਪਹਿਲੀ ਦਫਾ ਵੱਡੇ ਪੱਧਰ ਤੇ ਇਹ ਹੋਇਆ ਕਿ ਸਰਕਾਰ ਦੇ ਜਿਹੜੇ ਨਾ ਹੀ ਮੈਂਬਰ ਪਾਰਲੀਮੈਂਟ ਵੱਡੀ ਗਿਣਤੀ ਦੇ ਵਿੱਚ ਬਣੇ ਤੇ ਨਾ ਹੀ ਇਹਨਾਂ ਦੇ ਨਗਰ ਕੌਂਸਲ ਤੇ ਨਗਰ ਨਿਗਮਾਂ ਦੇ ਵਿੱਚ ਇਹਨਾਂ ਦੇ ਕੌਂਸਲ ਜਿੱਤੇ ਹੈਗੇ ਇਸ ਕਰਕੇ ਇਹਨਾਂ ਨੂੰ ਲੱਗਾ ਕਿ ਜੇ ਸਾਡੇ ਮੇਅਰ ਜਾਂ ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਨਾ ਮੇਅਰ ਬਣੇ ਤੇ ਸਾਡੀ ਗੱਲ ਬਣੀ ਨਹੀਂ ਅੰਬਰ ਤੁਸੀਂ ਇਹ ਸ਼ਾਹਕੋਟ ਦੀ ਵੱਖਰੀ ਗੱਲ ਹੈ ਕਿ ਚਲੋ ਤਿੰਨ ਵਾਰ ਇਹਨਾਂ ਪੋਸਟਪੋਨ ਕੀਤੇ ਅੰਬਰ ਸਰ ਦੇ ਵਿੱਚ ਕਿਵੇਂ ਬਣਾਏ ਕਿ ਇੱਕ ਕਾਉਂਸਲਰ ਲੇਡੀ ਉਹ ਵਿਕੇ ਨਹੀਂ ਉਹ ਝੁਕੇ ਨਹੀਂ ਉਹ ਡਰੇ ਨਹੀਂ ਉਹਦੇ ਕਰ ਨਰਾਦ 9 ਵਜੇ ਪੰਜਾਬ ਪੁਲਿਸ ਨੇ ਰਿਸਟ ਤੇ ਹੈਲਥ ਡਿਪਾਰਟਮੈਂਟ ਨੇ ਛਾਪਾਂ ਬਾਰਤਾ ਘਰਾਂ ਦੇ ਵਿੱਚ ਵੀ ਦੁੱਧ ਦੇ ਸੈਂਪਲ ਭਰੇ ਜਾਂਦੇ ਹੈਗੇ ਨੇ ਵੀ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਤੇ ਜਿੱਦਨ ਇੱਥੇ ਭਾਜਪੀ ਨੇ ਖੇਡ ਖੇਡ ਗਈ ਉਹ ਆਪਣਾ ਮੇਰ ਬਣਾ ਗਈ ਤੇ ਆਮ ਆਦੀ ਪਾਰਟੀ ਕਹਿੰਦੀ ਕਿ ਭਾਜਪੀ ਧੱਕਾ ਕਰ ਗਈ ਲੋਕਤੰਤਰ ਦਾ ਕਤਲ ਹੋ ਗਿਆ ਲੋਕਤੰਤਰ ਲੁੱਟਿਆ ਗਿਆ ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕੀਤਾ ਹੈਗਾ ਤੁਸੀਂ ਹੀ ਲੋਕਤੰਤਰ ਦਾ ਗਲਾ ਘੁੱਟਿਆ ਤੁਸੀਂ ਹੀ ਲੋਕਤੰਤਰ ਲੁੱਟਿਆ ਜੇ ਨਿਰਪੱਖ ਤੇ ਪਾਰਦਰਸ਼ਤਾ ਦੀ ਪਾਲਸੀ ਨੂੰ ਅਪਣਾਉਂਦੇ ਤੇ ਫਿਰ ਪਤਾ ਲੱਗਦਾ ਕਿ ਜਿਹੜੇ ਪੰਜ ਨਗਰ ਨਿਗਮ ਨੇ ਜਿਹਦੇ ਵਿੱਚ ਜਲੰਧਰ ਲੁਧਿਆਣਾ ਪਟਿਆਲਾ ਤੇ ਫਗਵਾੜਾ ਇੱਥੇ ਤੁਹਾਡੇ ਮਿਹਰਬਾਨ ਦੇ ਜਾਂ ਵਿਰੋਧੀਆਂ ਦੇ ਬੰਦੇ ਇਹ ਆ ਪਰ ਤੁਸੀਂ ਰਾਜਨੀਤੀ ਕਹਿੰਦੇ ਅਸੀਂ ਰਾਜਨੀਤੀ ਇਹ ਡਰਾਮਾ ਕਰਦੇ ਨੇ ਰਾਜਨੀਤੀ ਕਰਨੀ ਆ ਸਿੱਖਣਾ ਹੈ ਤੁਸੀਂ ਤੇ ਉਹ ਪਿਛਲਿਆਂ ਦੇ ਵੀ ਪਿਓ ਨਿਕਲੇਗੇ ਉਹਨਾਂ ਵੀ ਇਦਾਂ ਨਹੀਂ ਕਰਦੇ ਜਿੱਦਾਂ ਤੁਸੀਂ ਕੀਤਾ ਹੈਗਾ ਪਰ ਇਹ ਇਹ ਚੀਜ਼ਾਂ ਜ਼ਿਆਦਾਤਰ ਨਹੀਂ ਚੱਲਦੀਆਂ ਜਿਹੜੇ ਕਾਉਂਸਲਰ ਹੁੰਦੇ ਨਾ ਜਾਂ ਸਰਪੰਚ ਉਹ ਹਵਾ ਦੇ ਰੋਖ ਨਾਲ ਚੱਲਦੇ ਨੇ ਹੁਣ ਇਹ ਸਾਰੇ ਆਮ ਆਦੀ ਪਾਰਟੀ ਤੇ ਹੱਕ ਚ ਆ ਗਏ ਜਾਂ ਡਰ ਗਏ ਜਾਂ ਕਿਉਂਕਿ 1921 ਦੇ ਸਾਰਿਆਂ ਨੇ ਕੀਤੀ ਹੁੰਦੀ ਹੈ ਤੇ ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀਆਂ ਕੰਮ ਰੁਕ ਜਾਂਦੇ ਪੜਤਾਲਾਂ ਰੁਕ ਜਾਂਦੀਆਂ ਨੇ ਇਸ ਕਰਕੇ ਬੰਦਾ ਡਰਦਾ ਹੀ ਸਰਕਾਰ ਨਾਲ ਮਿਲ ਜਾਂਦਾ ਕੱਲ ਨੂੰ ਮੰਨ ਕੇ ਚਲੋ ਅਗਰ 27 ਦੇ ਵਿੱਚ ਜਿਹਦੀ ਪਾਰਟੀ ਦੀ ਸਰਕਾਰ ਬਣ ਗਈ ਮੰਨ ਲਓ ਹੋਰ ਕਾਲੀ ਦਲ ਦੀ ਬਾਂਝ ਜਾਂ ਕਾਲੀ ਦਲ ਭਾਜਪੀ ਗੱਠ ਜੋੜ ਦੀ ਬਾਂਝ ਜਾਂ ਕਾਂਗਰਸ ਇਹ ਸਾਰੇ ਜਿਹੜੇ ਨਾ ਕਾਉਂਸਲਰ ਜਾਂ ਸਰਪੰਚ ਉਸੇ ਪਾਰਟੀ ਦੇ ਨਾਲ ਲੱਗ ਜਾਣਗੇ ਤੇ ਹੁਣ ਸਰਕਾਰਾਂ ਦੇ ਨਾਲ ਮਿਲਣ ਦਾ ਨਾ ਇੱਕ ਖੁਦਗਰਜੀ ਬੜੀ ਆ ਉਹ ਟਵੀਟ ਵੀ ਕੀਤਾ ਆਪਾਂ ਵੀ ਖਬਰ ਚਲਾਈ ਕਿ ਇੱਕ ਨੰਦਪੁਰ ਸਾਹਿਬ ਦਾ ਜਿਹੜਾ ਬੰਦਾ ਉਹ ਕਹਿੰਦਾ ਕਿ ਮੈਂ ਵੱਡੇ ਖਲਾਸੇ ਕਰੂੰਗਾ ਮਾਈਨਿੰਗ ਕਰਨ ਦੇ ਮਸਲੇ ਦੇ ਵਿੱਚ ਵੀ ਕਿਹੜੇ ਮੌਜੂਦਾ ਪੋਲਿਟਿਸ਼ਨਾਂ ਤੇ ਕਿਹੜੇ ਸਾਬਕਾ ਪੋਲਿਟਿਸ਼ਨਾਂ ਅਸਲ ਦੇ ਵਿੱਚ ਉਹ ਆਪ ਉੱਤੇ بڑے ਇਲਜ਼ਾਮ ਲੱਗਦੇ ਰਹੇ ਨੇ ਉਹਨੇ ਇੱਕ ਫੇਸਬੁੱਕ ਤੇ ਲਿਖ ਕੇ ਉਸ ਵਾਰ ਟਵੀਟ ਹੋ ਗਿਆ ਖਬਰ ਚੱਲ ਗਈ ਉਹ ਸਰਕਾਰ ਨੂੰ ਬਲੈਕਮੇਲ ਕਰ ਗਿਆ ਕਹਿੰਦੇ ਉਹ ਪਹਿਲਾਂ ਆਪ ਮਾਈਨਿੰਗ ਦੇ ਵਿੱਚ ਉਹਦੇ ਕ੍ਰੈਸ਼ਰ ਚੱਲਦੇ ਰਹੇ ਨੇ ਉਹਦੇ ਖਿਲਾਫ ਪਹਿਲਾਂ ਪਰਚੇ ਦਰਜ ਹੁੰਦੇ ਰਹੇ ਨੇ ਕਾਲੀਆਂ ਵੇਲੇ ਵੀ ਕਾਂਗਰਸ ਵੇਲੇ ਧੂਤੀ ਬੋਲਦੀ ਸੀ ਉਹ ਫਿਰ ਬਸਪਾ ਦੇ ਵਿੱਚ ਵੀ ਰਹਿ ਗਿਆ ਫਿਰ ਪਿਛਲੀ ਵਾਰ ਉਹ ਕਾਲੀ ਦਲ ਦੀ ਟਿਕਟ ਤੋਂ ਵੀ ਚੋਣ ਲੜਿਆਗਾ ਫਿਰ ਇਸ ਵਾਰ ਆਮ ਆਦੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹਰਜੋਤ ਸਿੰਘ ਬੈਂਸ ਦੀ ਹਾਇਰੇ ਦੇ ਵਿੱਚ ਉਹ ਆਮ ਆਦੀ ਪਾਰਟੀ ਚ ਸ਼ਾਮਲ ਹੋ ਗਿਆ ਕ੍ਰੈਸ਼ਰਾਂ ਦਾ ਕੰਮ ਬੰਦ ਸੀ ਉਹਦਾ ਖਬਰਾਂ ਛਪ ਗਈਆਂ ਟਵੀਟ ਹੋ ਗਏ ਨੇ ਤੇ ਪ੍ਰੈਸ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਕਿਉਂਕਿ ਉਹਦਾ ਜੋ ਚਾਹੁੰਦਾ ਸੀ ਉਹ ਕੰਮ ਹੋ ਗਿਆ ਇਸ ਕਰਕੇ ਜਿਹੜੇ ਲੋਕ ਹੁੰਦੇ ਨਾ ਜਿਹੜੇ ਜਿਨ੍ਹਾਂ ਨੇ ਪੈਸੇ ਕਮਾਉਣੇ ਨੇ ਉਹ ਸਰਕਾਰਾਂ ਦੇ ਨਾਲ ਹੀ ਰਹਿੰਦੇ ਆਗੇ ਨੇ ਉਹ ਸਰਕਾਰ ਤੋਂ ਬਗੈਰ ਰਹਿ ਨਹੀਂ ਸਕਦੇ ਆਗੇ ਨੇ ਉਹਦੇ ਇਸ ਕਰਕੇ ਹਰ ਇੱਕ ਨੇ ਆਪਣਾ ਉਲੂ ਸਿੱਧਾ ਕਰਨਾ ਦਾ ਉਹ ਜਿਹੜੇ ਕਾਉਂਸਲਰ ਆਮ ਆਦੀ ਪਾਰਟੀ ਨੂੰ ਸਪੋਰਟ ਕਰ ਗਏ ਨੇ ਮਿਹਰਬਾਨ ਬਣਾ ਦਿੱਤੇ ਆਗੇ ਨੇ ਉਹਨਾਂ ਨੂੰ ਪਤਾ ਕਿ 2027 ਤੱਕ ਤੇ ਇਹਨਾਂ ਦੀ ਸਰਕਾਰ ਰਹਿਣੀ ਹੈਗੀਆ ਜਦ ਤੱਕ 2027 ਦੇ ਵਿੱਚ ਇਹਨਾਂ ਦੀ ਸਰਕਾਰ ਹੋਊਗੀ ਤੇ ਆਪਣੇ ਕੰਮ ਹੁੰਦੇ ਰਹਿਣਗੇ ਕਉਕੀ ਸ਼ਹਿਰਾਂ ਦੇ ਵਿਕਾਸ ਵਾਸਤੇ ਤੁਹਾਨੂੰ ਵਾਰਡ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ ਹੋਰ بڑے ਕੰਮ ਹੋ ਜਾਂਦੇ ਨੇ ਵਾਂਸਮਨੇ ਨਕਸ਼ੇ ਪਾਸ ਕਰਵਾਉਣੇ ਹੁੰਦੇ ਨੇ ਉਧਰੋਂ ਪੈਸੇ ਚਾਰ-ਪੰਜ ਜਾਂਦੇ ਨੇ ਫਿਰ ਸਰਕਾਰ ਸਰਕਾਰ ਕੋਈ ਜੋ ਕੋਈ ਮਰਜ਼ੀ ਕਰਵਾ ਲਓ ਤੇ ਜਿੰਨੇ ਛੋਟੇ ਲੈਵਲ ਦੇ ਹੁੰਦੇ ਨਾ ਜੀ ਉਹ ਸਰਕਾਰ ਦੇ ਨਾਲ ਹੀ ਚੱਲਦੇ ਉਹਨਾਂ ਨੂੰ ਕੋਈ ਨਹੀਂ ਬਦਲ ਸਕਦਾ ਹੈਗਾ ਪਰ ਇਹ ਜਿਹੜਾ ਹੁਣ ਅੱਜ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਵਫਦ ਇੱਕ ਗਿਆ ਕਿ ਸਰਕਾਰ ਤੱਕਾ ਕਰਦੀਆ ਤੇ ਥੋੜਾ ਬਹੁਤਾ ਪਿਛਲੀਆਂ ਸਰਕਾਰਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਤੁਹਾਡੇ ਵੇਲੇ ਕੀ ਕੁਝ ਹੁੰਦਾ ਰਿਹਾ ਹੈਗਾ ਨਾ ਇਸੇ ਕਰਕੇ ਸਿਆਣੇ ਕਹਿੰਦੇ ਨੇ ਕਿ ਕਿਸੇ ਵੇਲੇ ਹੱਥ ਨਾ ਦਿੱਤੀਆਂ ਹੀ ਗੰਡਾ ਮੂੰਹ ਨਾ ਖੋਲਣੀਆਂ ਪੈਂਦੀਆਂ ਉਹ ਕਾਲੀਆਂ ਨੂੰ ਵੀ ਉਹ ਭਾਜਪਾ ਵਾਲਿਆਂ ਨੂੰ ਵੀ ਉਹ ਕਾਂਗਰਸੀਆਂ ਨੂੰ ਵੀ ਮੂੰਹ ਨਾ ਖੋਲਿਆ ਪੈਣ ਤੇ ਹੁਣ ਜਿਹੜੀ ਆਮ ਆਦਮੀ ਪਾਰਟੀ ਆ ਇਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਹੱਥ ਨਾ ਦਿੱਤੀਆਂ ਹੀ ਗੰਡਾ ਮੂੰਹ ਨਾ ਖੋਲਣੀਆਂ ਪੈਣੀਆਂ